ਇਹ ਤਸਵੀਰਾਂ ਜ਼ਿਲ੍ਹਾ ਮੁਕਤਸਰ ਦੇ ਪਿੰਡ ਵੜਿੰਗ ਦੀਆਂ ਨੇ, ਜਿੱਥੇ ਇੱਕ ਘਰ ਦੇ ਵਿੱਚ ਵਿਆਹ ਰੱਖਿਆ ਗਿਆ ਸੀ ਤੇ ਘਰ ਵਿੱਚ ਟੈਂਟ ਲਗਾਇਆ ਗਿਆ ਅਤੇ ਮਠਿਆਈਆਂ ਵੀ ਬਣਾਈਆਂ ਗਈਆਂ ਨੇ। ਪੂਰੇ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਪਰਿਵਾਰਕ ਮੈਂਬਰ ਅਤੇ ਸਕੇ ਸੰਬੰਧੀਆਂ ਵੱਲੋਂ ਘਰ ਵਿੱਚ ਭੰਗੜੇ ਪਾਏ ਜਾ ਰਹੇ ਹਨ। ਇਸ ਮੌਕੇ ਨੌਜਵਾਨ ਦੀ ਮਾਂ, ਭੈਣਾਂ ਅਤੇ ਭਰਜਾਈਆਂ ਨੇ ਰਲ ਮਿਲ ਕੇ ਨੌਜਵਾਨ ਦੇ ਚਾਵਾਂ ਤੇ ਰੀਝਾਂ ਨਾਲ ਸਿਹਰਾ ਸਜਾਇਆ, ਪਰ ਇਹ ਸਾਰੇ ਚਾਅ ਤੇ ਮਲਾਹ ਉਦੋਂ ਧਰੇ ਧਰਾਏ ਰਹਿ ਗਏ ਜਦੋਂ ਪਤਾ ਚੱਲਿਆ ਕਿ ਵਿਚੋਲਣ ਤਾਂ ਕੁੜੀ ਨੂੰ ਲੈ ਕੇ ਫਰਾਰ ਹੋ ਗਈ, ਜਿਸ ਤੋਂ ਬਾਅਦ ਪੂਰੇ ਘਰ ਅਤੇ ਪਿੰਡ ਦੇ ਵਿੱਚ ਮਾਹੌਲ ਗਮਗੀਨ ਹੋ ਗਿਆ ਤੇ ਮੁੰਡੇ ਦਾ ਸਿਹਰਾ ਬੰਨਿਆ ਬਣਾਇਆ ਰਹਿ ਗਿਆ। ਘਰ ਵਿੱਚ ਟੈਂਟ ਲੱਗਿਆ ਲਗਾਇਆ ਰਹਿ ਗਿਆ ਤੇ ਮਠਿਆਈਆਂ ਪੱਕੀਆਂ ਪਕਾਈਆਂ ਰਹਿ ਗਈਆਂ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨੌਜਵਾਨ ਨੇ ਦੱਸਿਆ ਕਿ ਵਿਚੋਲਣ ਉਹਨਾਂ ਤੋਂ ਪੰਜਾਹ ਹਜ਼ਾਰ ਰੁਪਏ ਲੈ ਕੇ ਫਰਾਰ ਹੋ ਗਈ ਤੇ ਹੁਣ ਵਿਚੋਲਣ ਦਾ ਨੰਬਰ ਵੀ ਸੁੱਚ ਆਫ ਆ ਰਿਹਾ।
ਅੰਗਰੇਜ਼ ਸਿੰਘ ਹੈ ਜੀ, ਵੜਿੰਗਾਂ ਦੀ।
ਅਹ ਕਿੱਥੇ ਦੇ ਰਹਿਣ ਵਾਲੇ ਹੋ? ਅਹ ਕੀ ਮਾਮਲਾ ਕੀ ਹੈਗਾ, ਪੂਰਾ ਘਟਨਾ ਕੀ ਹੈ?
ਮਾਮਲਾ ਕੀ ਹੈ ਜੀ, ਇਹਨੇ ਪਹਿਲਾਂ ਰਿਸ਼ਤਾ ਕਰਾਇਆ ਸੀਗਾ, ਰਿਸ਼ਤਾ ਕਰਾਇਆ ਇਹਨੇ ਤੇ ਇਹਨੇ ਆਪਣਾ ਪੰਜਾਹ ਹਜ਼ਾਰ ਰੁਪਈਆ ਲਵਾਤਾ, ਇਹਨੇ ਆਪ ਲੈ ਲਿਆ। ਠੀਕ ਹੈ, ਪੰਜਾਹ ਹਜ਼ਾਰ ਲੈ ਕੇ ਮੈਨੂੰ ਆਂਦੀ ਵੀ ਕੋਈ ਚੱਕਰ ਨਹੀਂ ਗਾ, ਵੀ ਕੁੜੀ ਦਾ ਨ- ਮਾਂ ਪਿਓ ਹੈ ਨਹੀਂ ਗਾ ਤੇ ਮਾਂ ਹੈਗੀ ਹੈ। ਠੀਕ ਹੈ, ਤੇ ਆਂਦੀ ਅਖੇ ਵੀ ਮੈਂ ਆਪੇ ਸ਼ਗਨ ਪਾਊਂਗੀ, ਸਾਰਾ ਕੁਛ ਮੈਂ ਆਪੇ ਕਰੂੰਗੀ, ਕੋਈ ਟੈਨਸ਼ਨ ਨਹੀਂ ਗੀ। ਆਹ ਵੇਖ ਲਓ, ਪੰਜਾਹ ਹਜ਼ਾਰ ਰੁਪਈਆ ਲੈ ਗਈ ਆ, ਸਬਜ਼ੀਆਂ ਪਈਆਂ, ਸਾਰਾ ਕੁਛ ਪਿਆ ਹੈ ਤੇ ਆਹ ਟੈਂਟ ਲੱਗਿਆ ਪਿਆ, ਇਹਦਾ ਖਰਚਾ ਵੇਖ ਲਓ, ਡੀ ਵਾਲਿਆਂ ਦੇ ਖਰਚੇ ਵੇਖ ਲਓ।
ਕੀ ਇਹਨਾਂ ਨੇ ਕਿਹਾ ਕੀ ਤੁਹਾਨੂੰ ਉਸ ਤੋਂ ਬਾਅਦ ਬਰਾਤ ਨੂੰ ਜਦੋਂ ਬਰਾਤ ਲੈ ਕੇ ਜਾਣਾ ਸੀ ਕੀ ਹੈ?
ਬਰਾਤ ਲੈ ਕੇ ਜਾਣਾ ਸੀ, ਆਂਦੀ ਦਸ ਹਜ਼ਾਰ ਰੁਪਈਆ ਹੋਰ ਦੇ ਮੈਨੂੰ।
ਓਕੇ। ਫਿਰ ਉਸ ਤੋਂ ਬਾਅਦ ਕੀ ਕੀਤਾ? ਬਰਾਤ ਜਦੋਂ ਦਸ ਹਜ਼ਾਰ ਰੁਪਇਆ ਦੇ ਦਿੱਤਾ ਤੁਸੀਂ ਉਸ ਤੋਂ ਬਾਅਦ?
ਦਸ ਹਜ਼ਾਰ ਰੁਪਈਆ ਦਿੱਤਾ ਸੀ ਅਸੀਂ, ਇਹਨੂੰ ਦੋ ਢਾਈ ਵਜੇ ਤੱਕ ਡਿੱਕਿਆ, ਨਹੀਂ ਆਈ ਗੀ। ਮੈਂ ਕਿਹਾ ਬਰਾਤਾਂ ਲੋਕਾਂ ਦੀਆਂ ਤਾਂ ਮੁੜਨ ਵਾਲੀਆਂ ਤੇ ਸਾਡੀ ਬਰਾਤ ਕਿਉਂ ਨਹੀਂ ਜਾਂਦੀ ਗੀ ਵੀ?
ਹੂੰ।
ਤੇ ਇਹਨੇ ਫੋਨ ਬੰਦ ਕਰ ਲਿਆ।
ਓਕੇ।
ਫੋਨ ਬੰਦ ਕਰ ਲਿਆ ਤੇ ਉਸ ਤੋਂ ਬਾਅਦ ਇਹ ਨੌ ਸੀ ਪੁੱਤ ਸੀਗਾ, ਉਹ ਇੱਥੋਂ ਭੱਜ ਗਈ।
ਓਕੇ। ਫਿਰ
ਇੱਕ ਬੰਦਾ ਗੈਰ ਕਾਨੂੰਨੀ ਰੱਖਿਆ ਇਹਨੇ।
ਕੀ ਕਿਹਾ ਇਹਨਾਂ ਨੇ, ਕਿਹਾ ਕਿ ਤੁਹਾਨੂੰ ਬਰਾਤ ਜਾਣ ਜਦੋਂ ਲੈ ਕੇ ਜਾਣੀ ਸੀ ਉਸ ਤੋਂ ਬਾਅਦ ਕੀ ਇਹਨਾਂ ਨੇ ਕਿਹਾ ਤੁਹਾਨੂੰ ਵੀ ਬਰਾਤ ਜਾਊਗੀ ਜਾਂ ਨਹੀਂ?
ਇਹ ਆਂਦੀ ਵੀ ਜਾ ਕੇ ਮੈਂ ਤੁਹਾਨੂੰ ਦੱਸਦੀ, ਮੈਂ ਤਿਆਰੀ ਕਰਾਉਣੀ ਆ ਜੀ, ਉੱਥੇ ਜਾ ਕੇ ਦਸ ਰੁਪਏ ਦਸ ਹਜ਼ਾਰ ਰੁਪਈਆ ਲੈ ਕੇ।
ਓਕੇ। ਉਸ ਤੋਂ ਬਾਅਦ ਕੀ ਤੁਹਾਨੂੰ ਇਹਨਾਂ ਨੇ ਕਿਹਾ ਵੀ ਮੈਸੇਜ ਕੀ ਦਿੱਤਾ ਤੁਹਾਨੂੰ ਵੀ ਬਰਾਤ ਆਊਗੀ ਲੈ ਕੇ ਆਓ ਜਾਂ ਨਹੀਂ?
ਇਹ ਆਂਦੀ ਵੀ ਪਹਿਲਾਂ ਤਾਂ ਆਂਦੀ ਸੀ ਵੀ ਕੁੜੀ ਭੱਜ ਗਈ, ਫਿਰ ਆਂਦੀ ਮਰ ਗੂਗੀ।
ਓਕੇ। ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਸਾਡੀ ਮੁਸਾਫ ਵੇਖ ਲਓ ਤੁਸੀਂ ਵੀ ਗਰੀਬੀ ਦਾਵਾ ਹੈ, ਰੁਪਈਆ ਤਿੰਨ ਚਾਰ ਲੱਖ ਰੁਪਈਆ ਲਾਈ ਬੈਠਾ ਮੈਂ।
ਸਾਨੂੰ ਇਨਸਾਫ ਚਾਹੀਦਾ ਜੀ।
ਸਾਨੂੰ ਇਨਸਾਫ ਚਾਹੀਦਾ ਜੀ ਇਹ ਚੀਜ਼ ਦਾ।
ਤੇ ਇਹਨਾਂ ਨੇ ਵੀਰ ਜੀ ਇੱਥੇ ਆਪਣਾ ਵਿਚੋਲਨ ਨੇ ਇਹਨਾਂ ਨੂੰ ਧੋਖਾਧੜੀ ਕੀਤੀ ਹੈ, ਵਿਚੋਲਨ ਨੇ ਪੂਰੀ ਚਾਰ ਸੌ ਵੀਹ ਕੀਤੀ ਹੈ ਜੀ ਇਹਨਾਂ ਨਾਲ। ਪੈਸਾ ਇਹਨਾਂ ਤੋਂ ਪੰਜਾਹ ਹਜ਼ਾਰ ਰੁਪਈਆ ਪਹਿਲਾਂ ਲੈ ਚੁੱਕੀ ਹੈ। ਫਿਰ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ ਚਾਰ ਤਰੀਕ ਨੂੰ ਅਸੀਂ ਤੁਹਾਡੀ ਬਰਾਤ ਲੈ ਕੇ ਜਾਵਾਂਗੇ। ਉਹ ਦਸ ਹਜ਼ਾਰ ਰੁਪਈਆ ਫੇਰ ਲੈ ਕੇ ਉੱਥੋਂ ਕੁੜੀ ਵਾਲਿਆਂ ਦੇ ਘਰ ਗਈ, ਕਹਿੰਦੀ ਮੈਂ ਕੁੜੀ ਵਾਲੇ ਦੀ ਤਿਆਰੀ ਕਰਵਾਉਣੀ ਆ। ਅਸੀਂ ਉਸ ਤੋਂ ਬਾਅਦ ਉਹਨੂੰ ਜੀ ਦੋ ਚਾਰ ਘੰਟੇ ਫੋਨ ਟਰਾਈ ਕੀਤਾ, ਪਰ ਉਹਨੇ ਸਾਡਾ ਫੋਨ ਨਹੀਂ ਚੱਕਿਆ।
ਤੇ ਫਿਰ ਉਹ ਆ ਕੇ ਜੀ ਘਰੇ ਆ ਕੇ ਆਪਦੇ ਉਹਨੇ ਇਹ ਗੱਲ ਆਖੀ ਜੀ ਉਹਨਾਂ ਦੀ ਕੁੜੀ ਭੱਜ ਗਈ ਹੈ, ਸਾਡੇ ਘਰ ਨਹੀਂ ਆਈ ਅਜੇ। ਘਰੇ ਆਪਦੇ ਆ ਕੇ ਆਂਦੀ ਉਹਨਾਂ ਦੀ ਕੁੜੀ ਭੱਜ ਗਈ ਹੈ। ਅਸੀਂ ਫਿਰ ਜਾ ਕੇ ਉਹਨੂੰ ਪੁੱਛਿਆ ਵੀ ਤੁਸੀਂ ਇੱਦਾਂ ਨਾ ਕਰੋ, ਤੁਸੀਂ ਸਾਡੀ ਬੇਇੱਜ਼ਤੀ ਕਰਵਾ ਰਹੇ ਆ ਪਿੰਡ ਦੇ ਵਿੱਚ, ਵੀ ਸਾਡਾ ਕੋਈ ਹੱਲ ਕਰੋ। ਤੇ ਫਿਰ ਕਹਿੰਦੀ ਮੈਂ ਚੱਲ ਕੋਈ ਨਾ ਕਿਸੇ ਪਾਸੇ ਹੋਰ ਟਰਾਈ ਕਰਦੀ ਹਾਂ। ਟਰਾਈ ਟਰਾਈ ਕੀ ਕਰਨੀ ਸੀ, ਸਿਰਫ ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ। ਧੋਖਾਧੜੀ ਵਿੱਚ ਉਹ ਸਾਡੇ ਤੋਂ ਪੰਜਾਹ ਹਜ਼ਾਰ ਰੁਪਈਆ ਵੀ ਲੈ ਗਈ ਹੈ। ਸਾਡਾ ਜਿਹੜਾ ਖਰਚਾ ਵੀਰ ਜੀ, ਇਹ ਹੁਣ ਵੇਖ ਲਓ ਵੀ ਤਿੰਨ ਚਾਰ ਲੱਖ ਰੁਪਈਏ ਦੇ ਨੇੜੇ ਅਸੀਂ ਖਰਚਾ ਕਰ ਬੈਠੇ ਹਾਂ ਇਹ ਤੋਂ ਪਹਿਲਾਂ। ਤੇ ਇਹ ਗਰੀਬ ਬੰਦਾ ਸਿਰ ਹੀ ਲੱਗਦਾ ਵਿਚਾਰਾ, ਇਹਦੀ ਮਦਦ ਸਾਨੂੰ ਸਾਨੂੰ ਇਨਸਾਫ ਚਾਹੀਦਾ, ਇਹਦੀ ਮਦਦ ਕੀਤੀ ਜਾਵੇ ਪੂਰੀ ਡਟ ਕੇ।
ਇਸ ਮੌਕੇ ਪੀੜਤ ਪਰਿਵਾਰ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਇਸ ਮਾਮਲੇ ਬਾਬਤ ਪੁਲਿਸ ਨੂੰ ਵੀ ਸੂਚਨਾ ਦੇ ਦਿੱਤੀ ਹੈ ਤੇ ਵਿਚੋਲਣ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਫਰਾਰ ਹੋਈ ਵਿਚੋਲਣ ਨੂੰ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟਦਾ ਹੈ। Haqeeqat TV Punjabi ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਡੱਲਾ ਦੀ ਰਿਪੋਰਟ।